ਮੇਰਾ ਨਾਮ ਜੀ ਗੁਰਵਿੰਦਰ ਸਿੰਘ, ਮੈਨੂੰ ਪੱਪੀ ਕਹਿੰਦੇ, ਮੇਰਾ ਪਿੰਡ ਤੋਂਗਾ। ਅਸੀਂ ਇਹ ਤਹੱਈਆ ਕਰ ਲਿਆ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੀ ਝੰਡੀ ਜੇਤੂ ਰੱਖਣੀ ਆ। ਕਿਉਂ ਰੱਖਣੀ ਆ? ਅਸੀਂ ਇਹਨਾਂ ਰਵਾਇਤੀ ਪਾਰਟੀਆਂ ਤੋਂ ਤੰਗ ਆ ਗਏ ਆ, ਜਿਹੜੇ ਵਾਅਦੇ ਕਰ ਕਰਕੇ ਮੁੱਕਰਦੀਆਂ ਨੇ ਤੇ ਗਰੀਬਾਂ ਦਾ ਲਹੂ ਚੂਸਦੀਆਂ ਨੇ, ਘੁਟਾਲੇ ਕਰਦੀਆਂ ਨੇ, ਗੁਰੂ ਘਰਾਂ ਤੇ ਹਮਲੇ ਕਰਦੀਆਂ। ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਇੱਕ ਆਮ ਆਦਮੀ ਪਾਰਟੀ ਆ, ਜਿਹੜੀ ਗਰੀਬਾਂ ਦੀ ਪਾਰਟੀ ਆ, ਜਿਹਨੇ ਸਾਨੂੰ ਸਭ ਕੁਝ ਦਿੱਤਾ। ਇੱਕ 70 ਸਾਲਾਂ 'ਚ ਕਾਂਗਰਸ, ਅਕਾਲੀ ਇਹ ਰਾਜ ਕਰਦੇ ਰਹੇ ਆ, ਪਰ ਇਹਨਾਂ ਦਿੱਤਾ ਸਾਨੂੰ ਕੱਖ ਨਹੀਂ। ਉਹ ਸਾਨੂੰ ਮਾਨ ਸਾਹਿਬ ਦੀ ਪਾਰਟੀ ਨੇ 3 ਸਾਲਾਂ 'ਚ ਦੇਤਾ ਜੋ ਅਸੀਂ ਚਾਹੁੰਦੇ ਸੀ। ਅਜੇ ਉਹਨਾਂ ਦੇ ਇੰਨੇ ਚਿਰ ਪਿਆ ਵਾ ਉਹਨਾਂ ਗਰੀਬਾਂ ਨੂੰ ਤਾਰਨਾ। ਅਸੀਂ ਇਹ ਸਭ ਸੋਚਾਂ ਵਿਚਾਰਾਂ ਕਰਕੇ ਆਮ ਆਦਮੀ ਪਾਰਟੀ ਦਾ ਸਾਥ ਦੇ ਰਹੇ ਹਾਂ ਤੇ ਅਸੀਂ ਉਹਨਾਂ ਨੂੰ ਕਾਮਯਾਬ ਕਰਾਂਗੇ। ਕੰਮ ਜੀ ਜੋ ਵੀ ਸਾਨੂੰ ਕੰਮ ਪਿਆ ਉਹਨਾਂ ਕਰਵਾਇਆ, ਸੱਤ ਬਚਨ ਕਹਿ ਕੇ ਕਰਵਾਇਆ। ਕਦੀ ਸਾਡੇ ਪਿੰਡ ਵਿੱਚ ਕਿਸੇ ਨੇ ਗਰੀਬਾਂ ਦੇ ਮੁਹੱਲਿਆਂ ਵਿੱਚ ਨਲਕਾ ਨਹੀਂ ਲਵਾਇਆ। ਅਸੀਂ ਉਹਨਾਂ ਨੂੰ ਇੱਕ ਵਾਰੀ ਆਖਿਆ ਸੀ ਵੀ ਇਹ ਪ੍ਰੋਬਲਮ ਆ, ਉਹਨਾਂ ਨੇ ਸਾਡੇ ਈਸਾਈ ਭਾਈਚਾਰੇ ਦੇ ਘਰਾਂ 'ਚ ਨਲਕੇ ਲਵਾਏ ਆ ਦੋ, ਹੋਰ ਵੀ ਜਿੱਥੇ ਬਾਜੀਗਰ ਬਸਤੀ 'ਚ ਉੱਥੇ ਲਵਾਏ ਆ। ਸਾਨੂੰ ਉਹਨਾਂ ਕੋਲ ਬਹੁਤ ਆਸਾਂ ਨੇ ਤੇ ਉਹ ਆਸਾਂ ਸਾਨੂੰ ਪੂਰੀਆਂ ਕਰਨਗੇ। ਜ਼ਰੂਰ ਪਏਗਾ ਜੀ, ਜ਼ਰੂਰ ਪਏਗਾ। ਉਹ ਮੁਖੀ ਸੀ ਸਾਡੇ। ਇਹ ਗੌਰਮੈਂਟ ਦੀ ਸਿਆਸਤ ਆ ਕਿ ਉਹਨਾਂ ਨੂੰ ਜੇ ਗ੍ਰਿਫਤਾਰ ਕਰਨਾ ਸੀ, 6 ਮਹੀਨੇ 7 ਮਹੀਨੇ ਪਹਿਲਾਂ ਕਰਦੇ। ਇਹ ਸਰਕਾਰਾਂ ਕੇਜਰੀਵਾਲ ਤੋਂ ਐਦਾਂ ਡਰੀਆਂ ਨੇ ਜਿੱਦਾਂ ਚੂਹਾ ਬਿੱਲੀ ਕੋਲ ਵੜ ਕੇ ਰੁੱੜ ਚ ਵੜ ਜਾਏ ਐਦਾਂ। ਉਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਪਏਗਾ।
ਮੇਰਾ 74 ਸਾਲ ਦੀ ਉਮਰ ਹੋ ਗਈ ਜੇ, ਨਾਮ ਮੇਰਾ ਗੁਰਮੀਤ ਸਿੰਘ।
ਕਿਹਨੂੰ ਵੋਟ ਪਾ ਰਹੇ ਜੀ ਇਸ ਵਾਰ?
ਆਮ ਪਾਰਟੀ ਨੂੰ ਅਸੀਂ ਪਾ ਰਹੇ ਹਾਂ।
ਕਿਉਂ?
ਮਤਲਬ ਕਿ ਇਹਨਾਂ ਨੇ ਗਰੀਬਾਂ ਵਾਸਤੇ ਯੂਨਿਟ ਮਾਫ ਕੀਤੇ ਨੇ। ਇਹੋ ਜਿਹੀ ਕਿਸੇ ਨੇ ਸੇਵਾ ਨਹੀਂ ਬਖਸ਼ੀ ਜਿਹੜੀ ਇਹਨਾਂ ਬਖਸ਼ੀ। ਠੀਕ ਨੇ ਉਹ ਵੀ ਆਦਮੀ ਬਿਲਕੁਲ।
ਤੇ ਤੁਹਾਡੇ ਪਿੰਡ ਦੇ ਵਿੱਚ ਜੇਕਰ ਗੱਲ ਕਰੀਏ, ਪਿਛਲੇ 2 ਸਾਲਾਂ 'ਚ ਕੋਈ ਵਿਕਾਸ ਕਾਰਜ ਹੋਏ ਆ, ਕੰਮ ਕਰਵਾਏ ਗਏ ਆ?
ਅਸੀਂ ਉਹਨਾਂ ਕੋਲ ਥੋੜਾ ਕਰਵਾਉਣਾ, ਅਸੀਂ ਤੇ ਬਹਿਲ ਸਾਹਿਬ ਕੋਲ ਕਰਵਾਉਣਾ।
ਨਹੀਂ, ਬਹਿਲ ਸਾਹਿਬ ਨੇ 2 ਸਾਲਾਂ 'ਚ ਕੋਈ ਕੰਮ ਕੀਤੇ?
ਬਹਿਲ ਸਾਹਿਬ ਕਰਦੇ ਹੀ ਆਏ ਆ ਸਾਡੇ ਕੰਮ, ਹਾਂਜੀ।
ਵੱਡਾ ਬਿਜਲੀ ਘਰ ਲੱਗਾ?
ਕੇ ਵੀ ਲਵਾਤੇ ਆ ਪਿੰਡ 'ਚ, ਬਿਜਲੀ ਘਰ ਵੀ ਇੱਧਰ ਸ਼ੁਰੂ ਕਰਵਾਤਾ ਇਹ ਏਰੀਏ 'ਚ। ਇਹ ਕਰਕੇ ਉਹਨਾਂ ਦਾ ਪ੍ਰਭਾਵ ਪੂਰਾ ਵਾ ਇੱਥੇ।
ਤੋਂਗਾ।
ਭਾਜੀ, ਇਸ ਵਾਰ ਲੋਕ ਸਭਾ ਚੋਣਾਂ ਚੱਲ ਰਹੀਆਂ ਵਾ, ਨੌਜਵਾਨ ਵਰਗ ਕਿਸ ਉਮੀਦਵਾਰ ਨੂੰ ਵੋਟ ਪਾਏਗਾ?
ਜ਼ਿਆਦਾ ਤੇ ਇੱਥੇ ਜੀ ਆਪ ਦਾ ਹੀ ਜ਼ੋਰ ਆ ਜੀ।
ਭਾਜੀ, ਕਿਉਂ ਜ਼ੋਰ ਆ? ਕੀ ਕੀਤਾ ਆਪ ਨੇ ਇੱਥੇ ਤੁਹਾਡੇ ਲਾਗੇ?
ਆਪ ਨੇ ਜੀ ਇੱਥੇ ਆਪਣੇ ਇੱਕ ਤੇ ਬਿਜਲੀ ਦੀ ਸਹੂਲਤ ਦਿੱਤੀ ਜਿਹੜੀ, ਉਹ ਬਹੁਤ ਵਧੀਆ ਕੰਮ ਚੱਲਣ ਡਿਆ ਜੀ। ਤੇ ਇੱਕ ਸਾਡੇ ਮੋਟਰਾਂ ਦੀ ਵੀ ਬੱਤੀ ਰਾਤ ਆਉਂਦੀ ਹੁੰਦੀ ਸੀ ਪਹਿਲਾਂ, ਹੁਣ ਉਹ ਦਿਨੇ ਆਉਂਦੀ ਆ, ਉਹ ਵੀ ਸਾਨੂੰ ਬਹੁਤ ਸੋਹਣੀ ਸਹੂਲਤ ਮਿਲੀ ਆ। ਕਿਸੇ ਵੀ ਸਰਕਾਰ ਨੇ ਇਹ ਸਹੂਲਤ ਨਹੀਂ ਪਹਿਲਾਂ ਦਿੱਤੀ। ਤੇ ਬਾਕੀ ਇੱਕ ਹਸਪੀਟਲ ਬਣਿਆ ਜੇ ਪੁਰਾਣਾ, ਗੁਰਦਾਸਪੁਰ ਪੁਰਾਣਾ ਹਸਪੀਟਲ ਜਿਹੜਾ, ਉਹ ਵੱਡਾ ਕੀਤਾ ਜੀ ਉਹਨੇ ਬਹਿਲ ਸਾਹਿਬ ਨੇ, ਉਹ ਵੀ ਸੋਹਣੀ ਸਹੂਲਤ ਦਿੱਤੀ ਆ। ਤੇ ਇੱਕ ਇਹਨਾਂ ਨੇ ਮਤਲਬ ਇੱਥੇ ਸਾਡੇ ਬੱਤੀ ਦੀ ਬੜੀ ਮੁਸ਼ਕਲ ਸੀ, ਆਪਣੇ ਬਿਜਲੀ ਘਰ ਬਣਾਇਆ ਨਵਾਂ, ਉਹ ਬਹੁਤ ਵੱਡੀ ਸਹੂਲਤ ਸਾਡੇ ਵਾਸਤੇ, ਨਹੀਂ ਤਾਂ ਸਾਰੀ ਸਾਰੀ ਰਾਤ ਬੱਤੀ ਬੰਦ ਰਹਿੰਦੀ ਹੁੰਦੀ। ਤੇ ਬਾਕੀ ਮਤਲਬ ਵੀ ਠੀਕ ਹੀ ਠੀਕ ਆ, ਸਰਕਾਰ ਵਧੀਆ, ਸਿੱਧੀ ਗੱਲ, ਕੰਮ ਚੰਗੇ ਕਰਾਏ ਨੇ ਤੇ ਅਸੀਂ ਗੁਣ ਗਾ ਰਹੇ ਹਾਂ। ਠੀਕ ਜੀ।